ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਭ ਦਾ ਹੀ ਸਵਾਗਤ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਸਫ਼ਰ ਵੱਲ। ਅੱਜ ਪਹਿਲਾਂ ਸਭ ਤੋਂ ਗੱਲਬਾਤ ਕਰਾਂਗੇ ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਸੀ ਤੇ ਉਸ ਤੋਂ ਬਾਅਦ ਲਿਬਰਲ ਪਾਰਟੀ ਦੀ LEADERSHIP ਰੇਸ ਸ਼ੁਰੂ ਹੋ ਗਈ ਸੀ ਤੇ ਹੁਣ ਬਹੁਤ ਸਾਰੇ ਜੋ ਨੇਤਾ ਹਨ, ਉਹਨਾਂ ਨੇ ਆਪਣੀ ਕੈਂਡੀਡੇਸੀ ਅਨਾਉਂਸ ਕੀਤੀ ਹੈ। ਕੱਲ ਇਸੇ ਤਰ੍ਹਾਂ ਹੀ ਮਾਰਕ ਕੈਰਨੀ ਨੇ ਐਡਮਿੰਟਨ ਦੇ ਵਿੱਚ ਆਪਣੀ LEADERSHIP ਰੇਸ ਦੇ ਲਈ ਕੈਂਡੀਡੇਸੀ ਅਨਾਉਂਸ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਕੈਨੇਡਾ ਨੂੰ ਦੁਬਾਰਾ ਪਟੜੀ ਤੇ ਲੈ ਕੇ ਆਉਣਾ ਚਾਹੁੰਦੇ ਹਨ। ਇਕਨੋਮੀ ਦੇ ਮਾਹਰ ਹਨ, ਬੈਂਕ ਆਫ ਕੈਨੇਡਾ ਦੇ ਗਵਰਨਰ ਰਹਿ ਚੁੱਕੇ ਹਨ, ਬੈਂਕ ਆਫ ਇੰਗਲੈਂਡ ਦੇ ਵੀ ਗਵਰਨਰ ਰਹਿ ਚੁੱਕੇ ਹਨ ਤੇ ਪਿੱਛੇ ਜਿਹੇ ਜਸਟਿਨ ਟਰੂਡੋ ਨੂੰ ਵੀ ਉਹਨਾਂ ਨੇ ਆਪਣੀ ਸਲਾਹ ਦਿੱਤੀ ਸੀ ਆਰਥਿਕਤਾ ਨੂੰ ਦੁਬਾਰਾ ਪਟੜੀ ਤੇ ਲੈ ਕੇ ਆਉਣ ਦੇ ਲਈ, ਤੇ ਹੁਣ ਆਸ ਕੀਤੀ ਜਾ ਰਹੀ ਹੈ ਕਿ ਉਹ ਇਸ LEADERSHIP ਰੇਸ ਨੂੰ ਜਿੱਤ ਸਕਦੇ ਹਨ। ਤੇ ਇਸ ਦੇ ਨਾਲ ਨਾਲ ਹੀ ਅੱਜ ਸਵੇਰੇ ਕ੍ਰਿਸਟੀਆ ਫਰੀਲੈਂਡ, ਜੋ ਕਿ ਡਿਪਟੀ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਹਨ ਕੈਨੇਡਾ ਦੇ, ਨਾਲ ਦੀ ਨਾਲ ਫਾਈਨੈਂਸ ਮਿਨਿਸਟਰ ਵੀ ਰਹੇ ਹਨ, ਉਹਨਾਂ ਨੇ ਵੀ ਆਪਣੀ ਕੈਂਡੀਡੇਸੀ ਦਾ ਐਲਾਨ ਕਰ ਦਿੱਤਾ ਹੈ।
ਮਾਰਕ ਕਾਰਨੀ, ਜੋ ਕਿ ਬੈਂਕ ਆਫ ਕੈਨੇਡਾ ਅਤੇ ਬੈਂਕ ਆਫ ਇੰਗਲੈਂਡ ਦੇ ਸਾਬਕਾ ਗਵਰਨਰ ਰਹਿ ਚੁੱਕੇ ਹਨ, ਨੇ ਵੀਰਵਾਰ ਨੂੰ ਐਡਮਿੰਟਨ ਵਿੱਚ ਕੈਨੇਡਾ ਦੀ ਲਿਬਰਲ ਪਾਰਟੀ ਦੇ ਆਗੂ ਪਦ ਲਈ ਆਪਣੀ ਉਮੀਦਵਾਰੀ ਦਾ ਐਲਾਨ ਕੀਤਾ। ਆਪਣੀ ਘੋਸ਼ਣਾ ਵਿੱਚ ਕਾਰਨੀ ਨੇ ਕਿਹਾ ਕਿ ਉਹ ਅਰਥ ਵਿਵਸਥਾ ਨੂੰ ਬਿਹਤਰ ਬਣਾਉਣ ਦੇ ਵਚਨ ਨਾਲ ਖੜ੍ਹੇ ਹਨ ਅਤੇ ਇਸ ਮੁੱਦੇ 'ਤੇ ਕੰਮ ਕਰਨ ਦਾ ਇਰਾਦਾ ਰੱਖਦੇ ਹਨ। ਉਹਨਾਂ ਨੂੰ ਉਮੀਦ ਹੈ ਕਿ ਉਹ ਅਰਥਚਾਰਾ ਅਤੇ ਸਥਿਰ ਵਿਕਾਸ ਦੀਆਂ ਯੋਜਨਾਵਾਂ ਨਾਲ ਕੈਨੇਡਾ ਦੀ ਮਾਲੀ ਸਥਿਤੀ ਨੂੰ ਸੁਧਾਰਨ ਵਿੱਚ ਸਹਾਇਤਾ ਕਰ ਸਕਦੇ ਹਨ। ਕਾਰਨੀ ਨੇ ਕਿਹਾ, ਮੈਂ ਲਿਬਰਲ ਪਾਰਟੀ ਦੇ ਆਗੂ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਲਈ ਆਪਣੀ ਉਮੀਦਵਾਰੀ ਦਾ ਐਲਾਨ ਕਰਨ ਲਈ ਐਡਮਿੰਟਨ ਵਿੱਚ ਘਰ ਵਾਪਸ ਆਇਆ ਹਾਂ। ਮੈਂ ਤੁਹਾਡੇ ਸਮਰਥਨ ਦੀ ਮੰਗ ਕਰਨ ਲਈ ਇੱਥੇ ਹਾਂ। ਕਾਰਨੀ ਨੇ ਆਪਣੀ ਉਮੀਦਵਾਰੀ ਦਾ ਐਲਾਨ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ, ਸਿਸਟਮ ਕੰਮ ਨਹੀਂ ਕਰ ਰਿਹਾ ਜਿਵੇਂ ਇਸ ਨੂੰ ਕਰਨਾ ਚਾਹੀਦਾ ਹੈ। ਮੈਂ ਅਰਥ ਵਿਵਸਥਾ ਨੂੰ ਨਵੀਂ ਰਾਹ 'ਤੇ ਲਿਆਉਣ ਵਿੱਚ ਪੂਰੀ ਤਰ੍ਹਾਂ ਧਿਆਨ ਕੇਂਦਰਿਤ ਕਰਾਂਗਾ। ਉਹਨਾਂ ਨੇ ਕਿਹਾ ਕਿ ਮੈਂ ਕਿਤੇ ਨਾ ਕਿਤੇ ਐਮਪੀ ਵਜੋਂ ਚੋਣ ਲੜਾਂਗਾ, ਪਰ ਹੁਣ ਮੈਂ ਸਾਰੇ ਕੈਨੇਡਾ ਦੇ ਲਈ ਪ੍ਰਧਾਨ ਮੰਤਰੀ ਲਈ ਚੋਣ ਲੜ ਰਿਹਾ ਹਾਂ। ਹਾਲਾਂਕਿ ਉਹਨਾਂ ਨੇ ਅਜੇ ਤੱਕ ਐਡਮਿੰਟਨ ਤੋਂ ਚੋਣ ਲੜਨ ਬਾਰੇ ਕੋਈ ਸਪਸ਼ਟਤਾ ਨਹੀਂ ਦਿੱਤੀ ਹੈ। ਇਸ ਦੇ ਨਾਲ ਹੀ ਅੱਜ ਸਵੇਰੇ ਸ਼ੁੱਕਰਵਾਰ ਨੂੰ ਕ੍ਰਿਸਟੀਆ ਫਰੀਲੈਂਡ, ਜੋ ਕਿ ਸਾਬਕਾ ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਰਹਿ ਚੁੱਕੇ ਹਨ, ਨੇ ਵੀ ਲਿਬਰਲ ਪਾਰਟੀ ਦੀ ਆਗੂ ਪਦ ਦੀ ਦੌੜ ਵਿੱਚ ਸ਼ਾਮਲ ਹੋਣ ਦੀ ਪੁਸ਼ਟੀ ਕੀਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ ਦੇ ਜ਼ਰੀਏ ਉਹਨਾਂ ਨੇ ਕਿਹਾ ਕਿ ਕੈਨੇਡਾ ਲਈ ਲੜਨ ਲਈ ਉਹ ਦੌੜ ਰਹੇ ਹਨ। ਉਸਨੇ ਆਪਣੀ ਅਧਿਕਾਰਿਤ ਮੁਹਿੰਮ ਐਤਵਾਰ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਹਾਲਾਂਕਿ ਉਸ ਦੀ ਪੋਸਟ ਵਿੱਚ ਮੁਹਿੰਮ ਕਿੱਥੇ ਅਤੇ ਕਦੋਂ ਸ਼ੁਰੂ ਹੋਵੇਗੀ, ਇਸ ਬਾਰੇ ਕੋਈ ਵੇਰਵਾ ਨਹੀਂ ਦਿੱਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਜੋ ਵੀ ਨੌਂ ਮਾਰਚ ਨੂੰ ਲਿਬਰਲ ਪਾਰਟੀ ਦੀ ਆਗੂ ਪਦ ਦੀ ਦੌੜ ਜਿੱਤੇਗਾ, ਉਸ ਕੋਲ ਚੌਵੀ ਮਾਰਚ ਨੂੰ ਪਾਰਲੀਮੈਂਟ ਦੀ ਵਾਪਸੀ ਤੋਂ ਪਹਿਲਾਂ ਕੈਨੇਡੀਅਨਾਂ ਸਾਹਮਣੇ ਆਪਣੇ ਆਪ ਨੂੰ ਨਵੇਂ ਪ੍ਰਧਾਨ ਮੰਤਰੀ ਵਜੋਂ ਪੇਸ਼ ਕਰਨ ਦਾ ਮੌਕਾ ਹੋਵੇਗਾ।
ਤੇ ਹੁਣ ਗੱਲ ਕਰਦੇ ਹਾਂ ਹਾਊਸਿੰਗ ਦੀ। ਹਾਊਸਿੰਗ ਕੰਸਟਰਕਸ਼ਨ ਦੇ ਵਿੱਚ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਵੱਡਾ ਵਾਧਾ ਦੇਖਿਆ ਗਿਆ ਹੈ, ਜਿਸ ਦੇ ਵਿੱਚ ਅਲਬਰਟਾ ਦੇ ਵਿੱਚ ਇਹ ਵਾਧਾ ਅਲਬਰਟਾ ਦੇ ਚਾਰ ਸ਼ਹਿਰਾਂ ਦੇ ਵਿੱਚ ਦੇਖਿਆ ਗਿਆ, ਜਿਸ ਵਿੱਚ ਐਡਮਿੰਟਨ, ਕੈਲਗਰੀ, ਲੈਥਬ੍ਰਿਜ ਅਤੇ ਰੈੱਡ ਡੀਅਰ ਸ਼ਾਮਲ ਹਨ। ਜਿਸ ਵਿੱਚ ਕਿਹਾ ਗਿਆ ਹੈ ਕਿ ਹਾਊਸਿੰਗ ਨੇ ਆਪਣੀ ਰਫ਼ਤਾਰ ਫੜੀ, ਜਿਸ ਤਰ੍ਹਾਂ ਕਿ ਪੂਰੇ ਕੈਨੇਡਾ ਤੋਂ ਲੋਕ ਅਲਬਰਟਾ ਆ ਰਹੇ ਸਨ ਐਡਮਿੰਟਨ, ਕੈਲਗਰੀ, ਲੈਥਬ੍ਰਿਜ, ਰੈੱਡ ਡੀਅਰ, ਲੋਕਾਂ ਨੇ ਇਹਨਾਂ ਸ਼ਹਿਰਾਂ ਨੂੰ ਰਹਿਣ ਦੇ ਲਈ ਆਪਣਾ ਘਰ ਚੁਣਿਆ ਤੇ ਹੁਣ ਖੁਲਾਸਾ ਕੀਤਾ ਗਿਆ ਕਿ ਹਾਊਸਿੰਗ ਦੇ ਵਿੱਚ ਬਹੁਤ ਵੱਡਾ ਉਛਾਲ ਪਿਛਲੇ ਸਾਲ ਦੇ ਵਿੱਚ ਦੇਖਿਆ ਗਿਆ ਹੈ। ਤੇ ਆਓ ਦੇਖਦੇ ਹਾਂ ਡਿਟੇਲ ਰਿਪੋਰਟ, ਜਿਸ ਦੇ ਵਿੱਚ ਨੰਬਰ ਸਾਂਝੇ ਕੀਤੇ ਗਏ ਹਨ ਕਿ ਕਿਹੜੇ ਸ਼ਹਿਰਾਂ ਦੇ ਵਿੱਚ ਕਿੰਨਾ ਵਾਧਾ ਹੋਇਆ ਤੇ ਕਿੰਨੇ ਨਵੇਂ ਘਰ ਐਡ ਹੋਏ ਹਨ।
Canada Mortgage and Housing Corporation ਦੇ ਨਵੇਂ ਨੰਬਰ ਦਿਖਾਉਂਦੇ ਹਨ ਕਿ ਪਿਛਲੇ ਸਾਲ ਨਵੇਂ ਹਾਊਸਿੰਗ ਸ਼ੁਰੂ ਹੋਣ ਦੀ ਗਿਣਤੀ ਲਈ ਕੈਲਗਰੀ, ਐਡਮਿੰਟਨ, ਲੈਥਬ੍ਰਿਜ ਅਤੇ ਰੈੱਡ ਡੀਅਰ ਕੈਨੇਡਾ ਦੇ ਪ੍ਰਮੁੱਖ ਸ਼ਹਿਰਾਂ ਵਿੱਚੋਂ ਸਨ। ਲੈਥਬ੍ਰਿਜ ਵਿੱਚ ਨਵੇਂ ਰੈਜ਼ੀਡੈਂਸੀਜ਼ ਦੀ ਗਿਣਤੀ, ਜਿਸ ਵਿੱਚ single detached, condos, town homes ਅਤੇ ਰਿਹਾਇਸ਼ ਦੇ ਹੋਰ ਰੂਪ ਸ਼ਾਮਲ ਸਨ, ਦੋ ਹਜ਼ਾਰ ਤੇਈ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਇੱਕ ਸੌ ਚੁਰਾਨਵੇਂ ਪ੍ਰਤੀਸ਼ਤ ਵੱਧ ਗਏ। ਅਸਲ ਅੰਕੜੇ ਦਿਖਾਉਂਦੇ ਹਨ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਲੈਥਬ੍ਰਿਜ ਵਿੱਚ ਸੱਤ ਸੌ ਪੰਦਰਾਂ ਨਵੇਂ ਹਾਊਸਿੰਗ ਯੂਨਿਟ ਬਣਾਏ ਗਏ ਸਨ, ਜੋ ਕਿ ਇੱਕ ਸਾਲ ਪਹਿਲਾਂ ਦੋ ਸੌ ਤਰਤਾਲੀ ਸੀ। ਰੈੱਡ ਡੀਅਰ ਵਿੱਚ ਰਿਹਾਇਸ਼ਾਂ ਦੀ ਗਿਣਤੀ ਦੋ ਹਜ਼ਾਰ ਤੇਈ ਵਿੱਚ ਇੱਕ ਸੌ ਉਣਾਨਵੇਂ ਤੋਂ ਵੱਧ ਕੇ ਦੋ ਹਜ਼ਾਰ ਚੌਵੀ ਵਿੱਚ ਤਿੰਨ ਸੌ ਚੁਰੰਜਾ ਹੋ ਗਈ। ਇਹ ਸਤਾਸੀ ਪ੍ਰਤੀਸ਼ਤ ਦਾ ਵਾਧਾ ਹੈ। ਐਡਮਿੰਟਨ ਵਿੱਚ ਦੋ ਹਜ਼ਾਰ ਤੇਈ ਵਿੱਚ ਤੇਰਾਂ ਹਜ਼ਾਰ ਇੱਕ ਸੌ ਚੁਰਾਸੀ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਅਠਾਰਾਂ ਹਜ਼ਾਰ ਤਿੰਨ ਸੌ ਚੁਰਾਸੀ ਨਵੇਂ ਹਾਊਸਿੰਗ ਯੂਨਿਟ ਬਣਾਏ ਜਾਣ ਦੇ ਨਾਲ ਹਾਊਸਿੰਗ ਵਿੱਚ ਉਨਤਾਲੀ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਕੈਲਗਰੀ ਵਿੱਚ ਹਾਊਸਿੰਗ ਚੌਵੀ ਫੀਸਦੀ ਵਧੀ, ਜੋ ਕਿ ਦੋ ਹਜ਼ਾਰ ਤੇਈ ਵਿੱਚ ਉੱਨੀ ਹਜ਼ਾਰ ਪੰਜ ਸੌ ਉਨਾਸੀ ਤੋਂ ਦੋ ਹਜ਼ਾਰ ਚੌਵੀ ਵਿੱਚ ਚੌਵੀ ਹਜ਼ਾਰ ਤਿੰਨ ਸੌ ਉਣੱਤਰ ਹੋ ਗਈ। ਸੂਬਾਈ ਤੌਰ 'ਤੇ ਸਿਰਫ ਪ੍ਰਿੰਸ ਐਡਵਰਡ ਆਈਲੈਂਡ ਤੋਂ ਸਤਾਹਠ ਫੀਸਦੀ ਅਤੇ ਨਿਊ ਫਾਊਂਡਲੈਂਡ ਤੋਂ ਪੈਂਹਠ ਫੀਸਦੀ ਪਿੱਛੇ ਅਲਬਰਟਾ ਵਿੱਚ ਹਾਊਸਿੰਗ ਸਟਾਰਟ ਬੱਤੀ ਫੀਸਦੀ ਵਧੀ ਹੈ। ਰਾਸ਼ਟਰੀ ਪੱਧਰ 'ਤੇ ਸੀ ਐਮ ਐਚ ਸੀ ਨੇ ਕਿਹਾ, ਵੈਨਕੂਵਰ, ਟੋਰਾਂਟੋ ਅਤੇ ਓਟਵਾ ਵਿੱਚ ਨਵੇਂ ਹਾਊਸਿੰਗ ਸ਼ੁਰੂ ਹੋਣ ਦੀ ਗਿਣਤੀ ਵਿੱਚ ਕਮੀ ਦਾ ਮਤਲਬ ਹੈ ਹਾਊਸਿੰਗ ਸਟਾਰਟ ਦੀ ਕੁੱਲ ਗਿਣਤੀ ਸਿਰਫ ਦੋ ਫੀਸਦੀ ਵਧੀ ਹੈ। ਸੀ ਐਮ ਐਚ ਸੀ ਨੇ ਇੱਕ ਪ੍ਰੈਸ ਰਿਲੀਜ਼ ਵਿੱਚ ਕਿਹਾ ਹੈ, ਹਾਲਾਂਕਿ ਇਹ ਸਾਲਾਨਾ ਵਾਧਾ ਤਰੱਕੀ ਦੇ ਕੁਝ ਸੰਕੇਤਾਂ ਨੂੰ ਦਰਸਾਉਂਦਾ ਹੈ, ਪਰ ਕੈਨੇਡਾ ਨੂੰ ਅਜੇ ਵੀ ਸ਼ਹਿਰੀ ਕੇਂਦਰਾਂ ਵਿੱਚ ਸਮਰੱਥਾ ਨੂੰ ਬਹਾਲ ਕਰਨ ਲਈ ਕਾਫੀ ਸਪਲਾਈ ਵਾਧੇ ਦੀ ਲੋੜ ਹੈ। ਨੈਸ਼ਨਲ ਹਾਊਸਿੰਗ ਏਜੰਸੀ ਨੇ ਕਿਹਾ ਕਿ ਕੈਨੇਡਾ ਨੂੰ ਦੋ ਹਜ਼ਾਰ ਤੀਹ ਤੱਕ ਵਾਧੂ ਤਿੰਨ ਪੁਆਇੰਟ ਪੰਜ ਮਿਲੀਅਨ ਹਾਊਸਿੰਗ ਯੂਨਿਟਾਂ ਦੀ ਲੋੜ ਪਵੇਗੀ।
ਕੱਲ੍ਹ ਵੀਰਵਾਰ ਦੇ ਦਿਨ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਦੇ ਨਾਲ ਬਹੁਤ ਵੱਡਾ ਸਟਾਰਮ ਆਇਆ, ਜਿਸ ਦੇ ਕਰਕੇ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ। ਆਰਸੀਐਮਪੀ ਨੇ ਤਕਰੀਬਨ ਇੱਕ ਸੌ ਉਣੰਜਾ ਕੋਲੀਜਨ ਪੂਰੇ ਕ- ਅਲਬਰਟਾ ਦੇ ਵਿੱਚ ਰਿਪੋਰਟ ਕੀਤੇ ਹਨ ਤੇ ਪਹਿਲਾਂ ਹੀ ਆਰਸੀਐਮਪੀ ਨੇ ਇਸ ਸੰਬੰਧੀ ਚੇਤਾਵਨੀ ਜਾਰੀ ਕੀਤੀ ਸੀ ਕਿ ਸੜਕਾਂ ਤੇ ਜਾਣ ਤੋਂ ਬਚੋ, ਡਰਾਈਵਿੰਗ ਦੀਆਂ ਕੰਡੀਸ਼ਨਸ ਬਿਲਕੁਲ ਵੀ ਸਹੀ ਨਹੀਂ ਹਨ, ਇਹ ਤੁਹਾਨੂੰ ਮੁਸੀਬਤ ਦੇ ਵਿੱਚ ਪਾ ਸਕਦੀਆਂ ਹਨ।
ਅਲਬਰਟਾ ਸੂਬੇ ਦਾ ਬਹੁਤਾ ਹਿੱਸਾ ਸੋਲਾਂ ਅਤੇ ਸਤਾਰਾਂ ਜਨਵਰੀ ਨੂੰ ਖਰਾਬ ਮੌਸਮ ਚੇਤਾਵਨੀ ਦੇ ਅਧੀਨ ਸੀ, ਜਿਸ ਵਿੱਚ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਸ਼ਾਮਲ ਸਨ। ਸੈਂਟਰਲ ਅਤੇ ਨਾਰਥ ਅਲਬਰਟਾ ਦੇ ਕੁਝ ਹਿੱਸਿਆਂ ਲਈ ਵੀਰਵਾਰ ਰਾਤ ਨੂੰ ਐਮਰਜੈਂਸੀ ਚੇਤਾਵਨੀ ਜਾਰੀ ਕੀਤੀ ਗਈ ਸੀ, ਜਿਸ ਵਿੱਚ ਐਡਮਿੰਟਨ ਦੇ ਨਾਰਥ ਈਸਟ, ਸਾਊਥ ਅਤੇ ਸਾਊਥ ਈਸਟ ਵਿੱਚ ਖਤਰਨਾਕ ਸੜਕੀ ਸਥਿਤੀਆਂ ਦੀ ਚੇਤਾਵਨੀ ਦਿੱਤੀ ਗਈ ਸੀ, ਜਿਸ ਵਿੱਚ ਸਾਊਥ ਵਿੱਚ ਰੈੱਡ ਡੀਅਰ ਕਾਉਂਟੀ ਵੀ ਸ਼ਾਮਲ ਹੈ। ਸੋਲਾਂ ਜਨਵਰੀ ਨੂੰ ਦੁਪਹਿਰ ਬਾਰਾਂ ਵਜੇ ਤੋਂ ਸਤਾਰਾਂ ਜਨਵਰੀ ਨੂੰ ਸਵੇਰੇ ਅੱਠ ਵਜੇ ਦੇ ਦਰਮਿਆਨ ਇੱਕ ਸੌ ਉਣੰਜਾ ਟੱਕਰਾਂ ਦਾ ਜਵਾਬ ਦੇਣ ਤੋਂ ਬਾਅਦ ਅਲਬਰਟਾ ਵੀਰਵਾਰ ਸ਼ਾਮ ਨੂੰ ਮਾਊਂਟੇਨਜ਼ ਨੇ ਮਾੜੀ ਅਤੇ ਵਿਗੜਦੀ ਸਥਿਤੀ ਦੇ ਕਾਰਨ ਪੂਰੇ ਸੂਬੇ ਵਿੱਚ ਸੜਕਾਂ ਤੋਂ ਦੂਰ ਰਹਿਣ 'ਤੇ ਜ਼ੋਰ ਦਿੰਦੇ ਹੋਏ ਇੱਕ ਚੇਤਾਵਨੀ ਜਾਰੀ ਕੀਤੀ ਸੀ।
ਆਰਸੀਐਮਪੀ ਪੁਲਿਸ ਨੇ ਬਿਆਨ ਵਿੱਚ ਕਿਹਾ ਕਿ ਜਦੋਂ ਯਾਤਰਾ ਨਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਤਾਂ ਕਿਰਪਾ ਕਰਕੇ ਇਹ ਸਲਾਹ ਮੰਨ ਲਓ। ਇੱਕ ਸੌ ਉਣੰਜਾ ਹਾਦਸਿਆਂ ਦੀ ਰਿਪੋਰਟ ਕੀਤੀ ਗਈ, ਛੇ ਦੇ ਨਤੀਜੇ ਵਜੋਂ ਸੱਟਾਂ ਲੱਗੀਆਂ। ਆਰਸੀਐਮਪੀ ਨੂੰ ਅਗਲੇ ਕੁਝ ਦਿਨਾਂ ਵਿੱਚ ਇਹ ਸੰਖਿਆ ਵਧਣ ਦੀ ਉਮੀਦ ਹੈ। ਜ਼ਿਆਦਾਤਰ ਕੋਲੀਜ਼ਨਜ਼, ਜੋ ਕਿ ਇਕੱਤਰ ਹਨ, ਸੈਂਟਰਲ ਅਲਬਰਟਾ 'ਚ ਹੋਈ, ਜਿੱਥੇ ਤਿੰਨ ਵਿਅਕਤੀ ਜ਼ਖਮੀ ਹੋਏ। ਈਸਟਰਨ ਅਲਬਰਟਾ ਵਿੱਚ ਅਠਾਈ, ਵੈਸਟਰਨ ਅਲਬਰਟਾ ਵਿੱਚ ਛੱਬੀ ਅਤੇ ਸਦਰਨ ਅਲਬਰਟਾ ਵਿੱਚ ਚੌਵੀ ਟੱਕਰਾਂ ਹੋਈਆਂ। ਆਰਸੀਐਮਪੀ ਮਾੜੀ ਸਥਿਤੀ ਵਿੱਚ ਯਾਤਰਾ ਨਾ ਕਰਨ ਦੀ ਆਪਣੀ ਸਲਾਹ ਤੇ ਜ਼ੋਰ ਦੇ ਰਿਹਾ ਹੈ। ਸੂਬੇ ਦੇ ਕਈ ਇਲਾਕਿਆਂ 'ਚ ਬਿਜਲੀ ਗੁੱਲ ਹੋਣ ਲਈ ਵੀ ਤੂਫਾਨ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। Rocky Mountain House, Spruce Grove ਅਤੇ ਸੰਡਰੇ ਅਤੇ ਡ੍ਰੇਟਨ ਵੈਲੀ ਖੇਤਰ ਦੇ ਨਿਵਾਸੀਆਂ ਦੇ ਅਨੁਸਾਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਹਨ। ਇਸ ਹਫ਼ਤੇ ਦੇ ਅੰਤ ਤੱਕ ਤਾਪਮਾਨ ਮਾਈਨਸ ਵੀਹ ਤੋਂ ਮਾਈਨਸ ਤੀਹ ਡਿਗਰੀ ਸੈਲਸੀਅਸ ਰੇਂਜ ਵਿੱਚ ਡਿੱਗਣ ਦੀ ਉਮੀਦ ਹੈ।
ਅਲਬਰਟਾ ਹੈਲਥ ਸਰਵਿਸਿਜ਼ ਪੂਰੇ ਸੂਬੇ ਦੇ ਵਿੱਚ ਫੂਡ ਦੇ ਸਟੋਰਸ ਨੂੰ ਰੈਗੂਲੇਟ ਕਰਨ ਦੇ ਲਈ ਜਾਣੀ ਜਾਂਦੀ ਹੈ ਤੇ ਸਮੇਂ-ਸਮੇਂ ਤੇ ਇੰਸਪੈਕਸ਼ਨਸ ਕਰਦੀ ਰਹਿੰਦੀ ਹੈ ਤਾਂ ਕਿ ਲੋਕਾਂ ਨੂੰ ਸਹੀ ਫੂਡ ਮਿਲ ਸਕੇ, ਹਾਈਜੀਨ ਤਰੀਕੇ ਨਾਲ ਤਿਆਰ ਕੀਤਾ ਫੂਡ ਮਿਲ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਸਟੇਸ਼ਨ ਉਸ ਫੂਡ ਦੇ ਵਿੱਚ ਨਾ ਹੋਵੇ। ਇਸੇ ਹੀ ਸਬੰਧ ਵਿੱਚ A H S ਨੇ ਐਡਮਿੰਟਨ ਦੇ ਦੋ ਗਰੋਸਰੀ ਸਟੋਰਾਂ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਹਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਬੇਨਿਯਮੀਆਂ ਪਾਈਆਂ ਸਨ, ਜਿਸ ਵਿੱਚ ਮਲਹੋਤਰਾ ਹੋਲਸੇਲ ਅਤੇ ਐਫਰੋ ਟ੍ਰੋਪੀਕਲ ਸਟੋਰ ਸ਼ਾਮਲ ਹੈ, ਜਿਸ ਵਿੱਚ ਜਦੋਂ A H S ਨੇ ਇਨਸਪੈਕਸ਼ਨ ਕੀਤੀ ਤੇ ਉਹਨਾਂ ਨੂੰ ਉੱਥੇ ਫੂਡ ਨੂੰ ਕਵਰ ਕਰਨ ਦੇ ਲਈ ਗੰਦੇ ਕੱਪੜੇ ਮਿਲੇ। ਇਸ ਦੇ ਨਾਲ ਨਾਲ ਹੀ ਹਾਈਜੀਨ ਦਾ ਬਿਲਕੁਲ ਵੀ ਖਿਆਲ ਨਹੀਂ ਸੀ ਰੱਖਿਆ ਜਾ ਰਿਹਾ ਤੇ ਐਫਰੋ ਟ੍ਰੋਪੀਕਲ ਸਟੋਰ ਦੇ ਵਿੱਚ ਮੀਟ ਨੂੰ ਕੱਟਣ ਦੇ ਦੌਰਾਨ ਉਹਨਾਂ ਨੂੰ ਚੂਹੇ ਦੀਆਂ ਮੇਂਗਣਾਂ ਵੀ ਉੱਥੇ ਮਿਲੀਆਂ। ਇੱਥੇ ਦੱਸਣਯੋਗ ਹੈ ਕਿ ਪਿੱਛੇ ਜਿਹੇ ਕੈਲਗਰੀ ਦੇ ਵਿੱਚ ਵੀ ਕੁਝ ਸਟੋਰਾਂ ਨੂੰ ਇਸੇ ਤਰ੍ਹਾਂ ਦੀਆਂ ਬੇਨਿਯਮੀਆਂ ਦੇ ਕਰਕੇ ਬੰਦ ਕੀਤਾ ਗਿਆ ਸੀ।
ਅਲਬਰਟਾ ਹੈਲਥ ਸਰਵਿਸਿਜ਼ ਨੇ ਸਿਹਤ ਉਲੰਘਣਾਵਾਂ ਦਾ ਕਰਕੇ ਐਡਮੰਟਨ ਦੇ ਦੋ ਗਰੋਸਰੀ ਸਟੋਰਸ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਹਨ। ਚੁਰਾਨਵੇਂ ਛੱਬੀ ਉਨਤਾਲੀ ਐਵਨਿਊ ਸਥਿਤ ਮਲਹੋਤਰਾ ਹੋਲਸੇਲ ਨੂੰ ਮੰਗਲਵਾਰ ਨੂੰ ਬੰਦ ਕਰਨ ਦਾ ਹੁਕਮ ਦਿੱਤਾ ਗਿਆ, ਜਦਕਿ ਇੱਕ ਸੌ ਸੱਤ ਬਾਰਾਂ ਸਤਾਹਠ ਸਟਰੀਟ ਤੇ ਸਥਿਤ ਐਫਰੋ ਟ੍ਰੋਪੀਕਲ ਗਰੋਸਰੀਜ਼ ਨੂੰ ਨੌਂ ਜਨਵਰੀ ਨੂੰ ਬੰਦ ਕਰਨ ਦਾ ਆਦੇਸ਼ ਦਿੱਤਾ ਗਿਆ ਸੀ। A H S ਦਸਤਾਵੇਜ਼ਾਂ ਨੇ ਖੁਲਾਸਾ ਕੀਤਾ ਹੈ ਕਿ ਮਲਹੋਤਰਾ ਹੋਲਸੇਲ ਵਿਖੇ ਪਰੋਸਿਆ ਜਾਂ ਖਰੀਦਿਆ ਜਾਣ ਵਾਲਾ ਉਪਲਬਧ ਭੋਜਨ ਦੂਸ਼ਿਤ ਅਤੇ ਮਨੁੱਖਾਂ ਲਈ ਅਯੋਗ ਸੀ। ਕੀੜਿਆਂ ਦੇ ਸੰਕਰਮਣ ਨੂੰ ਵੀ ਨੋਟ ਕੀਤਾ ਗਿਆ ਸੀ ਅਤੇ A H S ਨੇ ਕਿਹਾ ਕਿ ਭੋਜਨ ਨੂੰ ਸਹੀ ਤਰੀਕੇ ਨਾਲ ਸਟੋਰ ਨਹੀਂ ਕੀਤਾ ਜਾ ਰਿਹਾ ਸੀ, ਜਿਸ ਵਿੱਚ ਭੋਜਨ ਨਾਲ ਸੰਬੰਧਿਤ ਸਾਜ਼ੋ ਸਮਾਨ ਨੂੰ ਗੰਦੇ ਫਰਸ਼ ਤੇ ਸਟੋਰ ਕਰਨਾ ਅਤੇ ਨਿੱਜੀ ਕੱਪੜਿਆਂ ਦੀ ਵਰਤੋਂ ਕਰਨਾ ਸ਼ਾਮਲ ਹੈ। ਦਸਤਾਵੇਜ਼ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਖਰਾਬ ਹੋਏ ਫੂਡ ਦੇ ਪੈਕੇਟਸ ਦੀ ਟੇਪ ਨਾਲ ਮੁਰੰਮਤ ਕੀਤੀ ਗਈ ਸੀ, ਜੋ ਕਿ ਖਰੀਦਣ ਲਈ ਉਪਲਬਧ ਸਨ। ਐਫਰੋ ਟ੍ਰੋਪੀਕਲ ਗਰੋਸਰੀਜ਼ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਮਾਂਸ ਕੱਟਣ ਵਾਲੀ ਮਸ਼ੀਨ ਦੇ ਆਲੇ ਦੁਆਲੇ ਇੱਕ ਮੇਜ਼ ਉੱਤੇ ਚੂਹੇ ਦੀਆਂ ਮਿੰਗਣਾਂ ਪਾਈਆਂ ਗਈਆਂ ਸਨ ਅਤੇ ਕੋਈ ਪੈਸਟ ਕੰਟਰੋਲ ਉਪਾਅ ਮੌਜੂਦ ਨਹੀਂ ਸਨ। ਦਸਤਾਵੇਜ਼ ਦੇ ਅਨੁਸਾਰ ਕਾਰੋਬਾਰੀ ਮਾਲਕ ਇਸ ਬਾਰੇ ਦਸਤਾਵੇਜ਼ ਪ੍ਰਦਾਨ ਕਰਨ ਵਿੱਚ ਅਸਮਰਥ ਸੀ ਕਿ ਬੀਫ, ਚਿਕਨ, ਬੱਕਰੀ, ਮੱਛੀ ਅਤੇ ਚਪਾਤੀ ਆਈਟਮਾਂ ਕਿੱਥੋਂ ਖਰੀਦੀਆਂ ਗਈਆਂ ਸਨ। A H S ਨੇ ਕਿਹਾ ਕਿ ਭੋਜਨ ਤਿਆਰ ਕਰਨ ਦੀ ਮਨਾਹੀ ਦੇ ਫੂਡ ਹੈਂਡਲਿੰਗ ਪਰਮਿਟ ਦੇ ਬਾਵਜੂਦ ਸਾਈਟ ਤੇ ਭੋਜਨ ਨੂੰ ਸੰਭਾਲਿਆ, ਵੰਡਿਆ ਤੇ ਪੈਕ ਕੀਤਾ ਜਾ ਰਿਹਾ ਸੀ। A H S ਦੁਆਰਾ ਦਿੱਤੇ ਗਏ ਸਾਰੇ ਲਾਗੂ ਕਰਨ ਦੇ ਆਦੇਸ਼ ਉਹਨਾਂ ਦੀ ਵੈਬਸਾਈਟ ਤੇ ਪਾਏ ਜਾ ਸਕਦੇ ਹਨ।
ਕੈਲਗਰੀ ਦੇ ਵਿੱਚ ਪਿਛਲੇ ਦਿਨਾਂ ਵਿੱਚ ਲਾਪਤਾ ਹੋਈ ਇੱਕ ਔਰਤ ਦੀ ਪੁਲਿਸ ਭਾਲ ਕਰ ਰਹੀ ਹੈ, ਜਿਸ ਸੰਬੰਧੀ ਲੋਕਾਂ ਦੇ ਕੋਲੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਕੈਲਗਰੀ ਪੁਲਿਸ ਇੱਕ ਤਰਤਾਲੀ ਸਾਲਾ ਔਰਤ ਦੀ ਭਾਲ ਕਰ ਰਹੀ ਹੈ, ਜੋ ਤਿੰਨ ਹਫ਼ਤੇ ਪਹਿਲਾਂ ਆਪਣੇ ਕੁੱਤੇ ਨੂੰ ਦੋਸਤ ਨਾਲ ਛੱਡਣ ਤੋਂ ਬਾਅਦ ਲਾਪਤਾ ਹੋ ਗਈ ਸੀ।
ਪੁਲਿਸ ਦੇ ਅਨੁਸਾਰ ਤਮਾਰਾ ਦਾ ਆਖਰੀ ਵਾਰ ਅਠਾਈ ਦਸੰਬਰ ਨੂੰ ਸਤਾਰਾਂ ਐਵਨਿਊ ਅਤੇ ਸੱਠ ਸਟਰੀਟ ਨਾਰਥ ਈਸਟ ਦੇ ਨੇੜੇ ਦੇਖਿਆ ਗਿਆ ਸੀ। ਉਸਨੇ ਇਸ ਖੇਤਰ ਵਿੱਚ ਆਪਣੇ ਕੁੱਤੇ ਨੂੰ ਆਪਣੇ ਦੋਸਤ ਨਾਲ ਛੱਡ ਦਿੱਤਾ ਸੀ, ਪਰ ਉਸ ਦੇ ਬਾਅਦ ਕਈ ਦਿਨਾਂ ਤੱਕ ਉਸ ਦੇ ਪਰਿਵਾਰ ਅਤੇ ਦੋਸਤਾਂ ਨਾਲ ਉਸ ਦਾ ਕੋਈ ਸੰਪਰਕ ਨਹੀਂ ਹੋਇਆ। ਦਸ ਜਨਵਰੀ ਨੂੰ ਪੁਲਿਸ ਨੂੰ ਉਸ ਦੇ ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ। ਪੁਲਿਸ ਅਤੇ ਉਸ ਦਾ ਪਰਿਵਾਰ ਉਸ ਦੀ ਤੰਦਰੁਸਤੀ ਲਈ ਚਿੰਤਤ ਹੈ। ਉਸ ਦੀ ਲੰਬਾਈ ਪੰਜ ਫੁੱਟ ਇੱਕ ਇੰਚ ਹੈ ਤੇ ਉਹ ਪਤਲੀ ਬਣਤਰ, ਨੀਲੀਆਂ ਅੱਖਾਂ ਤੇ ਸੁਨਹਿਰੇ ਵਾਲਾਂ ਵਾਲੀ ਹੈ।
ਤੇ ਹੁਣ ਗੱਲ ਕਰਦੇ ਹਾਂ ਅਲਬਰਟਾ ਐਕਸਲੈਂਸ ਅਵਾਰਡਸ ਦੀ। ਜਿਸ ਤਰ੍ਹਾਂ ਕਿ ਸਭ ਤੋਂ ਵੱਡਾ ਸਿਵਲੀਅਨ ਅਵਾਰਡ ਹੈ ਅਲਬਰਟਾ ਦੇ ਵਿੱਚ, ਇਸ ਦੇ ਲਈ ਨਾਮਜ਼ਦਗੀਆਂ ਖੁੱਲ੍ਹੀਆਂ ਹੋਈਆਂ ਹਨ ਤੇ ਆਉਂਦੀ ਪੰਦਰਾਂ ਫਰਵਰੀ ਨੂੰ ਇਸ ਦੀ ਲਾਸਟ ਡੇਟ ਹੈ। ਤੁਸੀਂ ਕਿਸੇ ਨੂੰ ਨੋਮੀਨੇਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਲਬਰਟਾ ਆਰਡਰ ਆਫ ਐਕਸੀਲੈਂਸ the website ਤੇ ਜਾ ਕੇ ਨੋਮੀਨੇਸ਼ਨਸ ਅਪਲਾਈ ਕਰ ਸਕਦੇ ਹੋ।
ਅਲਬਰਟਾ ਸਰਕਾਰ ਵੱਲੋਂ ਹਰ ਸਾਲ Alberta Order of Excellence Award ਲੋਕਾਂ ਨੂੰ ਦਿੱਤੇ ਜਾਂਦੇ ਹਨ। ਹੁਣ ਅਲਬਰਟਾ ਆਰਡਰ ਆਫ ਐਕਸੀਲੈਂਸ ਦੀਆਂ ਨਾਮਜ਼ਦਗੀਆਂ ਜਮ੍ਹਾਂ ਕਰਨ ਦਾ ਸਮਾਂ ਆ ਗਿਆ ਹੈ। ਇਹ ਸੂਬੇ ਦਾ ਸਭ ਤੋਂ ਉੱਚਾ ਸਨਮਾਨ ਹੈ, ਜੋ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਨੇ ਆਪਣੇ ਭਾਈਚਾਰੇ ਲਈ ਮਹੱਤਵਪੂਰਨ ਯੋਗਦਾਨ ਪਾਇਆ ਹੈ। ਸੂਬੇ ਦੇ ਅਨੁਸਾਰ ਨਾਮਜ਼ਦ ਵਿਅਕਤੀ ਕੈਨੇਡੀਅਨ ਨਾਗਰਿਕ ਹੋਣੇ ਚਾਹੀਦੇ ਹਨ, ਜੋ ਵਰਤਮਾਨ ਵਿੱਚ ਅਲਬਰਟਾ ਵਿੱਚ ਰਹਿੰਦੇ ਹਨ ਅਤੇ ਸਮਾਰੋਹ ਵਿੱਚ ਸ਼ਾਮਲ ਹੋ ਸਕਦੇ ਹਨ। ਉੱਨੀ ਸੌ ਉਨਾਸੀ ਵਿੱਚ ਸਥਾਪਿਤ ਕੀਤੇ ਜਾਣ ਤੋਂ ਬਾਅਦ ਇਹ ਸਨਮਾਨ ਪ੍ਰਾਪਤ ਕਰਨ ਵਾਲੇ ਦੋ ਸੌ ਵੀਹ ਅਲਬਰਟਨਾਂ ਵਿੱਚ ਕਮਿਊਨਿਟੀ ਅਤੇ ਬਿਜ਼ਨਸ ਲੀਡਰਸ, ਐਥਲੀਟ, ਵਲੰਟੀਅਰ ਅਤੇ ਕਲਾਕਾਰ ਸ਼ਾਮਲ ਹਨ। ਨਾਮਜ਼ਦਗੀਆਂ ਨੂੰ ਸਾਲ ਭਰ ਸਵੀਕਾਰ ਕੀਤਾ ਜਾਂਦਾ ਹੈ। ਹਰ ਸਾਲ ਲਈ ਕੱਟ ਆਫ ਫਰਵਰੀ ਪੰਦਰਾਂ ਹੈ। ਲੋਕ ਆਪਣੇ ਆਪ ਨੂੰ, ਆਪਣੇ ਜੀਵਨ ਸਾਥੀ ਜਾਂ ਆਪਣੇ ਨਜ਼ਦੀਕੀ ਪਰਿਵਾਰ ਦੇ ਮੈਂਬਰ ਨੂੰ ਨਾਮਜ਼ਦ ਨਹੀਂ ਕਰ ਸਕਦੇ ਹਨ।
ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਗਲੇ ਹਫਤੇ ਫਿਰ ਦੁਬਾਰਾ ਮਿਲਦੇ ਹਾਂ। ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।